ਜੈ ਸ਼੍ਰੀ ਰਾਮ।
ਜੈ ਸਿਆ ਰਾਮ।
ਜੈ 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 ਜੈ ਸ਼੍ਰੀ ਰਾਮ।
ਜੈ ਜੈ ਸਿਆ ਰਾਮ। ਲਾਈ ਚੱਲੋ ਨਾਰੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈਕਾਰੇ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ।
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 ਵਾਹ ਜੀ ਵਾਹ, ਬਹੁਤ ਬਹੁਤ ਭਾਗਾਂ ਵਾਲਾ ਦਿਨ ਹੈ।
ਹਾਂਜੀ।
ਖਾਸ ਕਰ 22 ਤਰੀਕ ਦਾ ਬੱਲੇ ਬੱਲੇ।
ਦਰਸ਼ਨ ਜੀ, ਕਾਰਡ ਪਹਿਲਾਂ ਵੀ ਆਪਣੀ।
ਸਟਾਰਟਿੰਗ ਤੁਹਾਡੇ ਤੋਂ ਹੋ ਰਹੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਸਟਾਰਟਿੰਗ ਤੁਹਾਡੇ ਤੋਂ ਹੋ ਰਹੀ ਹੈ।
ਕੋਲ ਚੱਲਦੇ ਹਾਂ।
ਇਹ ਤੁਹਾਡਾ ਪਿਆਰ ਹੈ।
ਬਸ ਅਸੀਂ ਮੀਟਿੰਗ ਤੋਂ ਬਾਅਦ ਪਹਿਲਾ ਕਾਰਡ।
ਸ਼ੰਮੀ ਜੀ।
ਪਹਿਲਾ ਕਾਰਡ ਲੈ ਕੇ।
ਲਾ ਦਿਓ ਨਾਰੇ।
ਬੋਲ ਸਿਆਵਰ ਰਾਮਚੰਦਰ ਭਗਵਾਨ ਬੋਲ ਸਿਆਵਰ ਰਾਮਚੰਦਰ ਭਗਵਾਨ ਕੀ ਜੈ ਜੈ ਸ਼੍ਰੀ ਰਾਮ।
ਕੀ ਜੈ। ਜੈ। ਜੈ ਸਿਆ ਰਾਮ।
ਦੇਖੋ ਇਹ ਰਾਮ ਦੇ ਕਰ
ਗਊਸ਼ਾਲਾ ਤੋਂ ਸਿੱਧਾ ਉੱਠ ਕੇ ਪਹਿਲੇ ਮਹਾਬਲਾ ਦਰਸ਼ਨ ਬਾਬੂ ਜੀ ਕੋਲ।
ਬਸ ਤੁਸੀਂ ਬੈਠੇ ਗੱਲ ਹੋ ਰਹੀ ਤੁਹਾਡੇ ਨਾਲ, ਤੁਸੀਂ ਕਹਿੰਦੇ ਕਿ ਮਾਸ।
ਜੀ, ਆਹ ਕੌਲੀ ਵੀ ਕਰ ਦੇ।
ਜੈ ਸਿਆ ਰਾਮ।
ਆ ਜਾਓ ਬਾਬੂ ਜੀ, ਆ ਜਾਓ।
ਜੈ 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 ਜੈ।
ਠੀਕ ਹੈ, ਠੀਕ ਹੈ, ਠੀਕ ਹੈ, ਆ ਜਾਓ।
ਚਲੋ ਜੀ, ਚਲੋ। ਚਲੋ ਜੀ, ਖੰਨਾ ਸਾਹਿਬ। ਹੁਣ ਕਿਹਦਾ ਆ ਗਿਆ?
जय श्री राम। जय श्री राम। जब तक सूरज चांद रहेगा, रहेगा।
बाबा तेरा नाम
जब तक सूरज चांद रहेगा।
जय श्री राम।
बोल सियावर रामचंद्र भगवान की जय। बोल सियावर रामचंद्र भगवान की जय। जयकारा वीर बजरंगे।
हर हर महादेव।
जय श्री राम।
जय श्री राम।
जय श्री राम।
ਬਹੁਤ ਸੁਭਾਗਿਆਸ਼ਾਲੀ ਦਿਨ ਹੈ। ਅਸੀਂ ਇਸ ਦੇ ਵਿੱਚ ਚੁਣੇ ਗਏ ਆ ਭਗਵਾਨ ਸ਼੍ਰੀ ਰਾਮ ਜੀ ਦੇ ਸੰਦੇਸ਼ ਲਈ।
ਹਾਂ, ਹੋਈ ਜਾਂਦੀ ਹੈ, ਦੋਨੇ ਚੀਜ਼ਾਂ ਹੀ ਹੈ।
ਅੱਜ ਅਸੀਂ ਪਹੁੰਚੇ ਤਾਂ ਪਰਿਵਾਰ ਵੱਲੋਂ ਰਾਮ ਭਗਤਾਂ ਦਾ ਨਿੱਘਾ ਸਵਾਗਤ ਕੀਤਾ ਗਿਆ, ਫੁੱਲਾਂ ਦੀ ਵਰਖਾ ਹੋਈ ਤੇ ਇਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਸ ਸ਼ੁਭ ਅਵਸਰ ਲਈ ਆਪਦਾ ਯੋਗਦਾਨ ਦਿੱਤਾ ਹੈ। ਤੇ ਇਹਨਾਂ ਦਾ ਅਸੀਂ ਵਿਚਾਰ ਸੁਣਾਂਗੇ, ਜੋ ਰਾਮ ਭਗਤ ਇਹਨਾਂ ਦੇ ਘਰੇ ਪਹੁੰਚੇ ਨੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਚੱਲੀ ਚੱਲ ਚੱਲ।
ਬੋਲ ਦਿਓ ਤੁਸੀਂ, ਬੋਲ ਦਿਓ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅਸੀਂ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਬਹੁਤ ਨੇੜੇ ਆ।
ਅਸੀਂ ਬਹੁਤ ਭਾਗਸ਼ਾਲੀ ਹਾਂ ਜਿਹੜੇ ਸਾਡੇ ਘਰ ਰਾਮ ਲੱਲਾ ਦਾ ਸੰਦੇਸ਼
ਜੈ
ਜੈ ਸ਼੍ਰੀ ਰਾਮ। ਹਾਂਜੀ ਪ੍ਰਧਾਨ ਜੀ।
ਇਸ ਮੁਹੱਲੇ ਦੇ ਵਿੱਚ ਪਹੁੰਚੇ ਆ, ਬਹੁਤ ਜ਼ੋਰਦਾਰ ਸਵਾਗਤ ਹੋ ਰਿਹਾ ਸਾਡਾ। ਇਸ ਪਰਿਵਾਰ ਨੇ ਸਾਨੂੰ ਕੋਈ ਦਾਨ ਰਾਸ਼ੀ ਵੀ ਭੇਟ ਕੀਤੀ ਹੈ ਲੱਲਾ ਜੀ ਦੇ ਮੰਦਿਰ ਲਈ, ਜਿਹੜਾ ਅਸੀਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ ਉਹਨਾਂ ਲਈ। ਅਸੀਂ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਵੀ ਕਲਸ਼ ਯਾਤਰਾ ਵਿੱਚ ਵੀ ਸ਼ਾਮਲ ਹੋਵੋ ਤੇ ਪਹੁੰਚੋ। ਸਾਨੂੰ ਉਮੀਦ ਹੈ ਵੀ ਇਹ ਹੋਰ ਵੀ ਵੱਧ ਤੋਂ ਵੱਧ ਸੁਨੇਹੇ ਲਾ ਕੇ ਤੇ ਇੱਥੇ ਪਹੁੰਚਣਗੇ ਸਾਡੇ ਪ੍ਰੋਗਰਾਮਾਂ ਦੇ ਵਿੱਚ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਰਾਮ ਭਗਤਾਂ ਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ।
ਹਾਂਜੀ, ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ
ਜੈ ਸਿਆ ਰਾਮ। ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਸੁਭਾਗਿਆਸ਼ਾਲੀ ਦਿਨ ਹੈ ਜੋ ਅਸੀਂ ਸਰਦੂਲਗੜ੍ਹ ਦੇ ਵਿੱਚ ਕਾਰਡ ਵੰਡਣ ਦੀ ਸ਼ੁਰੂਆਤ ਨੂੰ ਪਹਿਲ ਦਿੱਤੀ। ਅੱਜ ਪਹਿਲਾ ਦਿਨ ਸੀ, ਅਸੀਂ ਰਾਮ ਭਗਤ ਘਰ ਘਰ ਪਹੁੰਚੇ, ਇਸ ਕਾਰਡ ਦੀ ਯਾਤਰਾ ਨੂੰ ਸ਼ੁਰੂ ਕੀਤਾ ਹੈ। ਤੇ ਅੱਜ ਲੋਕਾਂ ਵੱਲੋਂ ਜਿਨ੍ਹਾਂ ਦੇ ਘਰੇ ਪਹੁੰਚਦੇ ਹਾਂ ਅਸੀਂ, ਹਰੇਕ ਪਰਿਵਾਰ ਵੱਲੋਂ ਇਸ ਰਾਮ ਭਗਤਾਂ ਦਾ ਪੂਰਾ ਤਹਿ ਦਿਲੋਂ ਸਵਾਗਤ ਕੀਤਾ ਜਾ ਰਿਹਾ ਹੈ ਤੇ ਆਪਦੀ ਨੇਕ ਕਮਾਈ ਦੇ ਵਿੱਚੋਂ ਇਸ ਨੇਕ ਕੰਮ ਦੇ ਲਈ ਧਨ ਰਾਸ਼ੀ ਦੇ ਰਹੇ ਨੇ ਵੀ ਤਾਂ ਜੋ ਕਿ ਹਰੇਕ ਦੇ ਘਰੇ ਇਹ ਸੰਦੇਸ਼ ਪਹੁੰਚ ਸਕੇ ਤੇ ਹਰੇਕ ਦੇ ਘਰੇ ਅਸੀਂ ਝੰਡਾ ਲਹਿਰਾ ਸਕੀਏ। ਉਸ ਦਿਨ ਝੰਡਿਆਂ ਦੀ ਵਿਵਸਥਾ ਇਸ ਧਨ ਰਾਸ਼ੀ ਰਾਹੀਂ ਕੀਤੀ ਜਾਊਗੀ ਤੇ ਲੰਗਰਾਂ ਦੀ ਵਿਵਸਥਾ ਵੀ ਮੰਦਰਾਂ ਦੇ ਵਿੱਚ ਇਸ ਧਨ ਰਾਸ਼ੀ ਰਾਹੀਂ ਕੀਤੀ ਜਾਊਗੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪਰਿਵਾਰ ਦਾ। ਤੇ ਤੁਸੀਂ ਇਸ ਜੋ ਸ਼ੁਭ ਅਵਸਰ ਆ ਰਿਹਾ 22 ਜਨਵਰੀ ਦਾ, ਤੁਸੀਂ ਇਸ ਵਾਸਤੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਮਹੱਤਵਪੂਰਨ ਦਿਨ ਹੈ ਜੀ, ਬਹੁਤ ਹੀ ਸੁਭਾਗ ਜਾਣੀ ਦੀ ਇਹ ਇਤਿਹਾਸ ਦੇ ਵਿੱਚ ਬਹੁਤ ਖੁਸ਼ੀ ਵਾਲਾ ਦਿਨ ਹੈਗਾ ਜੋ ਸਾਡੇ ਰਾਮ ਲੱਲਾ ਜੀ ਮੰਦਿਰ ਦੇ ਵਿੱਚ ਪ੍ਰਵੇਸ਼ ਕਰ ਰਹੇ ਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਭਾਬੀ ਜੀ, ਤੁਸੀਂ ਕਹਿਣਾ ਚਾਹੋਗੇ?
ਹਾਂਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮੰਦਿਰ ਦਾ ਉਦਘਾਟਨ ਹੋ ਰਿਹਾ ਹੈ ਤੇ ਅਸੀਂ ਸਾਰੇ ਸ਼ੋਭਾ ਯਾਤਰਾ ਵਿੱਚ ਜੋ ਕਲਸ਼ ਲੈ ਕੇ ਜਾਣਾ ਹੈ, ਉਸ ਦਿਨ ਯਾਤਰਾ ਵਿੱਚ ਜ਼ਰੂਰ ਪਹੁੰਚਾਂਗੇ ਤੇ ਬਹੁਤ ਹੀ ਤਹਿ ਦਿਲੋਂ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਤੇ ਅੰਕਲ ਜੀ, ਤੁਸੀਂ ਇਸ ਸ਼ੁਭ ਅਵਸਰ ਵਾਸਤੇ ਆਪਦੇ ਕੀ ਕਹਿਣਾ ਚਾਹੋਗੇ ਤੁਸੀਂ?
ਸਾਡੇ ਹਰ ਇੱਕ ਹਿੰਦੂ ਸਮਾਜ ਦੇ ਬੰਦੇ ਨੂੰ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਠੀਕ ਹੈ ਜੀ। ਔਰ ਦੂਸਰੀ ਗੱਲ, ਜਿਹੜਾ ਇਹ ਦਿਨ ਹੈ, ਸਾਨੂੰ ਬਹੁਤ ਹੀ ਵਧੀਆ ਢੰਗ ਨਾਲ, ਦੀਵਾਲੀ ਨਾਲੋਂ ਵੀ ਵਧੀਆ ਬਣਾਉਣਾ ਚਾਹੀਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਪ੍ਰਧਾਨ ਜੀ, ਤੁਸੀਂ ਇਸ ਵਾਸਤੇ ਕੀ ਕਹਿਣਾ ਚਾਹੋਗੇ? ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅਸੀਂ ਅੱਜ ਜਿਹੜਾ ਪ੍ਰਭੂ ਰਾਮ ਜੀ ਦਾ ਸੰਦੇਸ਼ਾ ਲੈ ਕੇ ਘਰ ਘਰ ਪਹੁੰਚ ਰਹੇ ਆ, ਸਾਡਾ ਬਹੁਤ ਭਰਪੂਰ ਸਵਾਗਤ ਕਰ ਰਹੇ ਨੇ। ਫੁੱਲਾਂ ਦੀ ਵਰਖਾ, ਲੋਕਾਂ ਨੇ ਰਸਤਿਆਂ ਦੇ ਵਿੱਚ ਫੁੱਲ ਵਿਛਾਤੇ ਤੇ ਅਸੀਂ ਤਾਂ ਜਿਵੇਂ ਪ੍ਰਭੂ ਰਾਮ ਦਾ ਸੰਦੇਸ਼ਾ ਲੈ ਕੇ ਆਏ ਆ, ਲੋਕਾਂ ਨੇ ਸਾਨੂੰ ਪ੍ਰਭੂ ਸਮਝ ਲਿਆ ਤੇ ਅਸੀਂ ਇਦੂੰ ਵਡਭਾਗੇ ਨਹੀਂ ਹੋ ਸਕਦੇ। ਸਾਨੂੰ ਬਹੁਤ ਵਧੀਆ ਇਹਨਾਂ ਨੇ, ਭਾਗਾਂ ਵਾਲਾ ਹੈਗੇ ਆ ਅਸੀਂ, ਜਿਨ੍ਹਾਂ ਨੇ ਸੰਦੇਸ਼ੇ ਅਸੀਂ ਅੱਜ ਲੈ ਕੇ ਆ ਰਹੇ ਹਾਂ। ਤੇ ਇਹ ਲੋਕ ਵੀ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਅਸੀਂ ਅੱਜ ਸੰਦੇਸ਼ਾ ਪ੍ਰਭੂ ਰਾਮ ਜੀ ਦਾ ਅਯੋਧਿਆ ਤੋਂ ਆ ਕੇ ਮਿਲ ਰਿਹਾ ਹੈ। ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਇਸ ਸ਼ੁਭ ਅਵਸਰ ਤੇ, ਤੇ ਅਸੀਂ ਸਾਡੀਆਂ ਭੈਣਾਂ ਨੂੰ, ਹੋਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ 21 ਤਰੀਕ ਨੂੰ ਜੇ ਤੁਸੀਂ ਕਲਸ਼ ਯਾਤਰਾ ਦੇ ਵਿੱਚ ਸ਼ਾਮਲ ਹੋਵੋਗੇ, ਤੁਸੀਂ ਐਂ ਸਮਝ ਲਓ ਸਾਰੀ ਜ਼ਿੰਦਗੀ ਦਾ ਪੁੰਨ ਖੱਟ ਲਿਆ ਤੁਸੀਂ। ਇਹ ਜ਼ਿੰਦਗੀ ਦੇ ਵਿੱਚ ਬਹੁਤ ਚਿਰਾਂ ਬਾਅਦ ਆਪਾਂ ਨੂੰ ਮੌਕਾ ਦੇਖਣ ਨੂੰ ਮਿਲਿਆ, 500 ਸਾਲਾਂ ਬਾਅਦ, ਤੇ ਇਹਦੇ ਜਿਹੜਾ ਮੌਕਾ ਆਪਾਂ ਗਵਾਈਏ ਨਾ, ਵੱਧ ਤੋਂ ਵੱਧ ਆਪਾਂ ਪਾਠ ਪੂਜਾ ਕਰੀਏ 22 ਤਰੀਕ ਨੂੰ, 21 ਤਰੀਕ ਨੂੰ ਕਲਸ਼ ਯਾਤਰਾ ਦੇ ਵਿੱਚ ਸ਼ਾਮਲ ਹੋਈਏ। ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਆਪਦੀ ਹਾਜ਼ਰੀ ਲਗਾਓ। ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਅਸੀਂ ਸਾਰੇ ਰਾਮ ਭਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਹੈ। ਅਸੀਂ ਉਮੀਦ ਕਰਦੇ ਹਾਂ 22 ਤਰੀਕ ਤੱਕ ਐਸੇ ਤਰ੍ਹਾਂ ਸਹਿਯੋਗ ਹੁੰਦਾ ਰਹੇ, ਐਸੇ ਤਰ੍ਹਾਂ ਆਪਾਂ ਜੁੜੇ ਰਹੀਏ। ਸਾਰੀਆਂ ਸੰਸਥਾਵਾਂ, ਜਿਹੜੇ ਵੱਖ-ਵੱਖ ਮੈਂਬਰ ਨੇ ਸੰਸਥਾਵਾਂ ਦੇ, ਸਾਡੇ ਕਲੋਨੀ ਦੇ ਭਾਈ ਨੇ, ਭੈਣਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਰਾਤ ਨੂੰ 10 ਵਜਣ ਦੇ ਕਰੀਬ ਹੈ ਸਾਡਾ ਸਹਿਯੋਗ ਦਿੱਤਾ ਹੈ ਇੱਥੇ ਕਲੋਨੀ ਦੇ ਵਿੱਚ। ਅਸੀਂ ਉਮੀਦ ਕਰਦੇ ਹਾਂ ਵੀ ਇਹ ਤੋਂ ਵੱਧ ਚੜ੍ਹ ਕੇ ਸਾਰੇ ਸਹਿਯੋਗ ਦੇਣਗੇ। ਆਪਾਂ ਸਾਰੇ ਸ਼ਹਿਰ ਦੇ ਵਿੱਚ ਇੱਥੇ ਸੰਦੇਸ਼ ਲਾਉਣਾ ਹੈ, ਪੱਥਰ ਪਹੁੰਚਾਉਣਾ ਹੈ। ਸਾਰੇ ਰਾਮ ਭਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰਭੂ ਅੱਗੇ ਅਰਦਾਸ ਕਰਦੇ ਹਾਂ ਵੀ ਇਹਨਾਂ ਭਗਤਾਂ ਨੂੰ ਇਸੇ ਤਰ੍ਹਾਂ ਜੋੜੀ ਰੱਖੀਂ ਤੇ ਜੋ ਤੇਰੀ ਸੇਵਾ ਕਰਦੇ ਰਹਿਣ। ਜੈ ਸ਼੍ਰੀ ਰਾਮ।
ਵੀ ਕਰੋ। ਹਾਂਜੀ, ਨਾਲ ਹੋ ਜੀ। ਜੈ ਸਿਆ ਰਾਮ। ਜੈ ਸ਼੍ਰੀ ਰਾਮ। ਬਸ ਮੈਂ ਬੋਲ ਕੱਟਣ ਲੱਗਾ।
ਜੈ ਸ਼੍ਰੀ ਰਾਮ।
22 ਤਰੀਕ ਨੂੰ।
ਬਸ ਆ ਕਰ ਦੋ, ਕੋਈ ਗੱਲ ਨਹੀਂ।
21 ਤਰੀਕ ਨੂੰ ਕਲਸ਼। ਹਾਂਜੀ, ਹਨੂੰਮਾਨ ਮੰਦਰ ਤੋਂ ਲੈ ਕੇ ਉੱਧਰ ਤੇ ਜ਼ਰੂਰ ਸ਼ਾਮਲ ਹੋਵਾਂਗੇ।
ਕੱਲ੍ਹ ਨੂੰ ਕੋਈ ਆਪਣਾ
22 ਤਰੀਕ ਨੂੰ ਲੰਗਰ ਉੱਥੇ ਹੈ।
ਹੈਂ?
ਘਰੇ ਨਹੀਂ ਬਣਾਉਣਾ।
ਆਪਾਂ ਜਵਾਬ ਦੇਵਾਂਗੇ ਇਸ ਗੱਲ ਦਾ।
ਮੈਂ ਕਿਹਾ ਮੈਂ ਜੱਜ ਨੂੰ ਫੋਨ ਮਾਰ ਉਹ ਹੋ ਗਈ ਸੀ।
ਦੱਸ ਕੇ ਪਤਾ ਲੱਗਿਆ। ਹਾਂ, ਬਣੀ ਜਾਂਦੀ, ਸਹੀ ਹੈ।
ਅੱਛਾ, ਫਿਰ ਮੈਂ ਇੱਥੇ ਰੱਖੋ ਭਾਈ।
ਐਡੀ ਬੜੀ ਖੁਸ਼ੀ ਦੀ ਗੱਲ ਸਾਡੇ
ਮੈਨੂੰ ਭੇਜ ਦੇਣਾ ਮੇਰੀ ਜਿਹੜੀ ਮੇਰੇ ਘਰ ਦੀ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਤੁਹਾਡਾ ਨੰਬਰ ਹੈਗਾ ਮੇਰੇ ਕੋਲ।
ਠੀਕ ਹੈ ਜੀ, ਨਹੀਂ ਤਾਂ ਸਾਡੀ ਸਾਰੀ ਕਲੋਨੀ ਵੱਲੋਂ ਤੁਹਾਡਾ welcome, ਬਹੁਤ ਬਹੁਤ ਤੁਹਾਨੂੰ ਜੀ ਆਇਆਂ ਨੂੰ ਜੀ।
ਹਾਂ, ਗਊਸ਼ਾਲਾ ਜੀ।
ਅਸੀਂ ਸਾਰੇ ਪਹੁੰਚਾਂਗੇ ਜੀ। ਸੰਜੀਵ ਬਾਬੂ ਜੀ, ਤੁਹਾਡਾ ਬਹੁਤ ਬਹੁਤ ਸਪੈਸ਼ਲ ਧੰਨਵਾਦ।
ਸਾਰੀ ਕਲੋਨੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਭਰਪੂਰ ਸਵਾਗਤ ਕੀਤਾ ਸਾਡਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਰੀ ਕਲੋਨੀ ਵੱਧ ਚੜ੍ਹ ਕੇ ਹਿੱਸਾ ਲਊਗੀ ਤੇ ਸਾਡੇ ਵੱਲੋਂ ਜਿਹੜੇ ਪ੍ਰੋਗਰਾਮ ਵਿੱਚ ਸਾਰਿਆਂ ਤੋਂ ਵੱਧ ਇਕੱਠ ਹੋਊਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਜੈ ਸ਼੍ਰੀ ਰਾਮ। ਜੈ ਜੈ ਰਾਮ, ਜੈ ਰਾਮ ਰਾਏ ਰਾਏ ਰਾਮ। ਅੱਗੇ ਆ ਜਾਓ, ਅੱਗੇ ਆ ਜਾਓ ਭਗਤੋ, ਅੱਗੇ ਆ ਜਾਓ। ਜੈ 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 ਸ਼੍ਰੀ ਰਾਮ।
ਜੈ ਰਾਮ, ਜੈ ਜੈ ਰਾਮ, ਸ਼੍ਰੀ ਰਾਮ ਜੈ।
ਬੈਲ ਮਾਰਤੀ। ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਰਾਮ ਜੈ ਜੈ ਰਾਮ। ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਚੰਦਰ ਭਗਵਾਨ ਕੀ ਜੈ।
ਸਿਆਵਰ ਰਾਮਚੰਦਰ ਭਗਵਾਨ ਕੀ।
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, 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 ਜੈ ਸ਼੍ਰੀ
ਆ ਜਾਓ ਜੀ, ਬੈਠੋ। ਪਹਿਲਾਂ ਕੀ ਲਓਗੇ, ਇਹ ਦੱਸੋ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਸ਼ੀਨੂ।
ਬਾਬਾ ਜੀ ਵਾਲਿਆ।
ਬਾਬੇ ਦੇ ਤਾਂ ਪਹਿਲਾਂ।
ਭਗਵਾਨ ਨੂੰ ਬੁਲਾਉਣ ਦਾ ਰਸਤਾ ਦੇਖਣਾ ਆਪਣੀ।
ਹਾਂਜੀ।
ਬਾਬਾ ਜੀ ਆ ਗਏ।
ਲੈ, ਚੱਲ ਆ ਬਣਾ ਲਓ।
ਜੈ ਜੈ ਜੈ।